ਜੈਵਿਕ ਅਤੇ ਕੁਦਰਤੀ ਖੇਤੀ ਅੱਜ ਹਰ ਕਿਸਾਨ ਦੀ ਜ਼ਰੂਰਤ ਬਣ ਗਈ ਹੈ। ਫਸਲਾਂ ਵਿੱਚ ਜ਼ਹਿਰਾਂ ਅਤੇ ਰਸਾਇਣਿਕ ਖਾਦਾਂ ਦੀ ਆਧੁਨਿਕ ਵਰਤੋਂ ਕਰਕੇ ਸਾਡੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ। ਇਸੇ ਕਰਕੇ ਹੁਣ ਕਿਸਾਨਾਂ ਨੂੰ ਜੈਵਿਕ ਢੰਗ ਨਾਲ ਖੇਤੀ ਕਰਨ ਦੀ ਲੋੜ ਹੈ। ਜੈਵਿਕ ਅਤੇ ਕੁਦਰਤੀ ਖੇਤੀ ਵਿੱਚ ਜਿਣਸਾਂ ਦਾ ਮੰਡੀਕਰਨ ਬਹੁਤ ਹੀ ਵਧੀਆ ਢੰਗ ਨਾਲ ਹੋ ਜਾਂਦਾ ਏ ਅਤੇ ਕੀਮਤ ਵੀ ਜ਼ਿਆਦਾ ਮਿਲਦੀ ਏ।
ਮੈਂ ਸੁਰਜੀਤ ਸਿੰਘ ਰਾਏ, ਰਾਏ ਨੈਚੁਰਲ ਫਾਰਮਿੰਗ, ਪਿੰਡ ਲੰਗੇਰੀ, ਤਹਿਸੀਲ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹਾਂ ਜੀ। ਸੋ ਮੈਂ ਢਾਈ ਏਕੜ ਦੇ ਵਿੱਚ ਔਰਗੈਨਿਕ ਖੇਤੀ ਕਰ ਰਿਹਾ ਜੀ, ਜਿਹਦੇ ਵਿੱਚ ਅਲੱਗ-ਅਲੱਗ ਫਸਲਾਂ ਨੇ, ਜਿਵੇਂ ਗੰਨਾ ਹੋ ਗਿਆ, ਕਣਕ ਹੋ ਗਈ, ਮੱਕੀ ਹੋ ਗਈ, ਸਮੇਂ-ਸਮੇਂ 'ਤੇ ਜੋ ਵੀ ਫਸਲਾਂ ਹਨ, ਅਤੇ ਸਬਜ਼ੀ ਹੋ ਗਈ, ਹਲਦੀ ਹੋ ਗਈ। ਸੋ ਇਹ ਜਿਹੜੀਆਂ ਫਸਲਾਂ, ਇਹ ਮਤਲਬ ਕੁਦਰਤੀ, ਇਹਨਾਂ ਦੇ ਉੱਪਰ ਇੱਕ ਤਾਂ ਖਰਚਾ ਬਹੁਤ ਘੱਟ ਆਉਂਦਾ, ਦੂਸਰਾ ਹੈ ਸਾਡੀ ਸਿਹਤ ਨੂੰ ਖਾਣ ਪੀਣ ਲਈ ਇਹਦਾ ਜਿਹੜਾ ਟੇਸਟ ਹੈਗਾ ਫਸਲਾਂ ਦਾ, ਉਹ ਬਹੁਤ ਵਧੀਆ ਤਰੀਕੇ ਨਾਲ ਹੈ ਜੀ। ਸੋ ਇਹ ਜਿਹੜੇ ਹੈਗੀ ਖੇਤੀ ਆ, ਕੁਛ ਨਾ ਕੁਛ ਜ਼ਰੂਰ ਹਰ ਇੱਕ ਬੰਦੇ ਨੂੰ ਆਪਣੇ ਖੇਤ ਦੇ ਮੁਤਾਬਕ, ਜਿਵੇਂ ਥੋੜ੍ਹੇ 'ਚੋਂ ਥੋੜ੍ਹਾ, ਬਹੁਤੇ 'ਚੋਂ ਬਹੁਤਾ ਰਕਬਾ ਕੱਢ ਕੇ ਉਹ ਜ਼ਰੂਰ ਕਰਨੀ ਚਾਹੀਦੀ ਆ। ਜਿਵੇਂ ਮੇਰੇ ਕੋਲ ਗੰਨਾ ਹੈ ਜੀ, ਗੰਨਾ ਦਾ ਬੀਜ ਜਿਹੜਾ ਹੈਗਾ ਉਹ ਸੀ ਓ ਸੀ ਓ ਜੇ ਪਚਾਸੀ, ਉਹਦਾ ਮੈਂ ਗੁੜ ਬਣਾਉਣਾ ਜੀ, ਗੁੜ ਸ਼ੱਕਰ ਬਣਾਉਣਾ ਔਰ ਮਸਾਲੇ ਵਾਲਾ ਗੁੜ ਵੀ ਬਣਾਉਣਾ, ਅਤੇ ਉਹ ਅਲੱਗ-ਅਲੱਗ ਰੇਟ 'ਤੇ ਮੈਂ ਸੇਲ ਕਰਦਾ ਜੀ। ਤੋ ਇਸੇ ਤਰ੍ਹਾਂ ਜਿਹੜੀ ਮੇਰੀ ਕਣਕ ਹੈਗੀ ਆ, ਉਹਨੂੰ ਮੈਂ ਪ੍ਰੋਸੈਸ ਕਰਕੇ ਉਹਦਾ ਆਟਾ ਬਣਾ ਕੇ ਜੀ, ਮੇਰੇ ਕੋਲ ਦੋ ਤਿੰਨ ਕਿਸਮ ਦੀ ਕਣਕ ਹੁੰਦੀ ਆ, ਕਾਲੀ ਕਣਕ, ਸੋਨਾ ਮੋਤੀ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਕਿਸਮ ਹੈ ਪੀ ਵੀ ਡਬਲਯੂ ਚੁਪਾਤੀ ਵਨ। ਸੋ ਇਹਨਾਂ ਨੂੰ ਮੈਂ ਅਲੱਗ-ਅਲੱਗ ਤਰ੍ਹਾਂ ਪ੍ਰੋਸੈਸ ਕਰਕੇ ਅਤੇ ਮੈਂ ਇਹਨਾਂ ਨੂੰ ਇਹਦੀ ਪੈਕਿੰਗ ਕਰਕੇ, ਕਿੱਲੋ ਦੀ ਪੈਕਿੰਗ, ਦੋ ਕਿੱਲੋ ਦੀ, ਪੰਜ ਕਿੱਲੋ ਦੀ ਪੈਕਿੰਗ ਕਰਕੇ ਇਹ ਮੈਂ ਸੇਲ ਕਰਦਾ ਜੀ, ਜੋ ਕਿ ਮੇਰੀ ਸੇਲ ਜਿਹੜੀ ਹੈ ਘਰੋਂ ਹੀ ਹੋ ਜਾਂਦੀ। ਮੇਰੇ ਜਿਹੜੇ ਪੱਕੇ ਕਸਟਮਰ ਨੇ, ਗ੍ਰਾਹਕ ਨੇ, ਉਹ ਲੱਗੇ ਹੋਏ ਨੇ ਜੀ, ਗੁੜ ਉੱਤੇ ਵੀ, ਮੱਕੀ ਦਾ ਵੀ ਅਤੇ ਕਣਕ 'ਤੇ ਵੀ, ਸਬਜ਼ੀਆਂ ਉੱਤੇ ਵੀ, ਅਤੇ ਇਸੇ ਤਰ੍ਹਾਂ ਹਲਦੀ ਜੀ। ਸੋ ਜਿਹੜਾ ਹੈਗਾ ਆਪਣੇ ਕਿਸਾਨ ਵੀਰੋ, ਜਿਹੜਾ ਗੁੜ ਆ ਉਹ ਬਹੁਤ ਹੀ ਜ਼ਰੂਰੀ ਆ ਸਿਹਤ ਵਾਸਤੇ। ਜੇ ਆਪਾਂ ਗੁੜ ਨੂੰ ਵੱਧ ਤੋਂ ਵੱਧ ਯੂਜ਼ ਕਰਾਂਗੇ, ਉਹਦੇ ਵਿੱਚ ਸਾਡੀ ਸਿਹਤ ਵੀ ਤੰਦਰੁਸਤ ਰਹਿੰਦੀ ਆ ਅਤੇ ਨਾਲੇ ਸਾਨੂੰ ਆਪਣੇ ਦੇਸੀ ਗੁੜ ਜਿਹੜਾ ਹੈਗਾ ਉਹ ਦੇਸੀ ਚੀਜ਼ ਬਿਨਾਂ ਕੈਮੀਕਲ ਤੋਂ ਖਾਣ ਨੂੰ ਮਿਲ ਜਾਂਦੀ ਹੈ ਜੀ। ਸੋ ਉਹਦੇ ਵਿੱਚ ਅਸੀਂ ਕੋਈ ਮਿਲਾਵਟ ਨਹੀਂ ਮੈਂ ਕਰਦਾ ਜੀ। ਉਹਨੂੰ ਭਿੰਡੀ ਦੇ ਪਾਣੀ ਦੇ ਨਾਲ, ਜੰਗਲੀ ਭਿੰਡੀ ਦੇ ਪਾਣੀ ਦੇ ਨਾਲ ਉਹਨੂੰ ਨਿਖਾਰੀ ਦਾ, ਸੋਧ ਕਰੀਦਾ। ਸੋ ਇਸੇ ਤਰ੍ਹਾਂ ਫਿਰ ਗੁੜ ਨੂੰ ਪ੍ਰੋਸੈਸ ਕਰਕੇ ਉਹਨੂੰ ਜੇ ਅਸੀਂ ਸਟੋਰ ਕਰੀਏ ਤਾਂ ਉਹਦੇ ਵਿੱਚ ਸੱਤ ਪਰਸੈਂਟ ਨਮੀ ਹੋਣੀ ਚਾਹੀਦੀ ਆ। ਉਹਦੇ ਨਾਲ ਫਿਰ ਉਹ ਬਰਸਾਤਾਂ ਦੇ ਵਿੱਚ ਜਿਹੜਾ ਉਹ ਗੁੜ ਖਰਾਬ ਨਹੀਂ ਹੁੰਦਾ, ਜਿਹਨੂੰ ਆਪਾਂ ਗੁੜ ਢਿੱਲਾਪਨ ਗੁੜ ਦਾ ਕਹਿ ਦਈਦਾ ਜੀ, ਉਹ ਨਹੀਂ ਫਿਰ ਖਰਾਬ ਹੁੰਦਾ। ਸੋ ਉਹਨੂੰ ਆਪਾਂ ਪੂਰਾ ਇੱਕ ਸਾਲ ਰੱਖ ਸਕਦੇ ਹਾਂ। ਇਸੇ ਤਰ੍ਹਾਂ ਜਿਹੜੀ ਸ਼ੱਕਰ ਹੈਗੀ ਆ, ਸ਼ੱਕਰ ਨੂੰ ਆਪਾਂ ਬਣਾ ਕੇ ਉਹਨੂੰ ਪ੍ਰੋਸੈਸ ਕਰਕੇ ਅੱਗੇ ਵੇਚ ਸਕਦੇ ਹਾਂ।
ਮੇਰਾ ਨਾਮ ਮਨੀਸ਼ਾ ਠਾਕੁਰ ਹੈਗਾ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਕੂਲ ਆਫ ਆਰਗੈਨਿਕ ਫਾਰਮਿੰਗ ਵਿੱਚ ਪਿਛਲੇ ਪੰਜ ਸਾਲਾਂ ਤੋਂ ਐਜ਼ ਏ ਸਬਜ਼ੀ ਵਿਗਿਆਨੀ ਕੰਮ ਕਰ ਰਹੀ ਹਾਂ ਅਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰੂੰਗੀ ਕਿ ਜੈਵਿਕ ਖੇਤੀ ਕੀ ਹੁੰਦੀ ਹੈ। ਜੈਵਿਕ ਖੇਤੀ ਦੇ ਵਿੱਚ ਆਪਾਂ ਕਿਸੇ ਵੀ ਰਸਾਇ ਰਸਾਇਣਾਂ ਦੀ ਜਿਹੜੀ ਹੈ ਵਰਤੋਂ ਨਹੀਂ ਕਰਨੀ ਹੈ। ਇਸ ਤੋਂ ਇਲਾਵਾ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਲਈ ਆਪਾਂ ਅਲੱਗ-ਅਲੱਗ ਕਾਸ਼ਤਕਾਰੀ ਢੰਗ, ਜਿਵੇਂ ਕਿ ਫਸਲੀ ਚੱਕਰ ਹੋ ਗਏ, ਫਸਲਾਂ ਦੀ ਰਹਿੰਦ ਖੂੰਹਦ ਹੋ ਗਈ, ਜੈਵਿਕ ਖਾਦਾਂ ਦੀ ਵਰਤੋਂ, ਜਿਵੇਂ ਸੜੀ ਗਲੀ ਰੂੜੀ ਦੀ ਖਾਦ ਦੀ ਵਰਤੋਂ ਹੈ, ਹਰੀ ਖਾਦ ਹੈ, ਉੱਦਾਂ ਦੀ ਉਹਨਾਂ ਦੀ ਵਰਤੋਂ ਕਰਨੀ ਹੈ। ਅਤੇ ਕੀੜਿਆਂ ਅਤੇ ਬਿਮਾਰੀਆਂ ਦੀ ਰੋਕਥਾਮ ਲਈ ਆਪਾਂ ਨੂੰ ਜਿਵੇਂ ਕਿ ਉੱਲ ਬਾਇਓ ਉੱਲੀਨਾਸ਼ਕ ਹੋ ਗਏ, ਬਾਇਓ ਕੀਟਨਾਸ਼ਕ ਹੋ ਗਏ, ਉਹਨਾਂ ਉਹਨਾਂ 'ਤੇ ਨਿਰਭਰ ਰਹਿਣਾ ਪੈਂਦਾ ਹੈ। ਜੈਵਿਕ ਖੇਤੀ ਦੇ ਵਿੱਚ ਆਪਾਂ ਇਹੀ ਕਿਸਾਨ ਵੀਰਾਂ ਨੂੰ ਆਹੀ ਸਲਾਹ ਦਿੰਦੇ ਹਾਂ ਕਿ ਜੇ ਤੁਸੀਂ ਜੈਵਿਕ ਖੇਤੀ ਨਹੀਂ ਨਹੀਂ ਕਰ ਰਹੇ ਜਾਂ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਛੋਟੇ ਛੋਟੇ ਪੱਧਰ ਤੋਂ ਸ਼ੁਰੂ ਕਰੋ, ਜਿਵੇਂ ਕਿ ਘਰੇਲੂ ਬਗੀਚੀ ਹੋ ਗਈ ਜਾਂ ਫਿਰ ਜਿਵੇਂ ਅੱਧਾ ਕਿੱਲਾ ਹੈ, ਉਹ ਤੁਸੀਂ ਲਾ ਸਕਦੇ ਹੋ। ਅਤੇ ਘਰੇਲੂ ਬਗੀਚੀ ਦੇ ਲਈ ਤੁਸੀਂ ਯੂਨੀਵਰਸਿਟੀ ਵੱਲੋਂ ਛੇ ਬਾਈ ਛੇ ਮੀਟਰ ਦਾ ਜਿਹੜਾ ਉਹ ਮਾਡਲ ਦਿੱਤਾ ਗਿਆ ਹੈ, ਉਹ ਉਹ ਜਿਹੜਾ ਮਾਡਲ ਹੈ ਉਹਦੇ ਵਿੱਚ ਤੁਸੀਂ ਜਿਹੜੀਆਂ ਮਾਡਲ ਦੀਆਂ ਸਬਜ਼ੀਆਂ ਹੈਗੀਆਂ ਉਹ ਸਤਾਈ ਸਬਜ਼ੀਆਂ ਤੁਸੀਂ ਲਾ ਸਕਦੇ ਹੋ। ਉਹਦੇ ਨਾਲ ਕੀ ਹੁੰਦਾ ਕਿ ਤੁਹਾਨੂੰ ਸਾਲ ਦੇ ਵਿੱਚ ਤਿੰਨ ਸੌ ਕਿਲੋ ਸਬਜ਼ੀ ਮਿਲ ਜਾਂਦੀ ਹੈ। ਅਤੇ ਅਪ ਜਿਵੇਂ Indian Council of Medical Research ਜਾਂ ਡ ਅਲੱਗ-ਅਲੱਗ ਜਿਹੜੀਆਂ ਫੂਡ ਸੰਸਥਾਵਾਂ ਹੈਗੀਆਂ, ਉਹ ਕਹਿੰਦੀਆਂ ਨੇ ਕਿ ਹਰੇਕ ਜਿਹੜਾ ਬੰਦਾ ਹੈ ਉਹਨੂੰ ਚਾਰ ਸੌ ਗ੍ਰਾਮ ਸਬਜ਼ੀ ਜਿਹੜੀ ਆ ਉਹ ਰੋਜ਼ ਖਾਣੀ ਚਾਹੀਦੀ ਹੈ। ਅਤੇ ਜੇ ਆਪਾਂ ਆਪਣੇ ਘਰ ਜੋਗੀ ਜਿਹੜੀ ਸਬਜ਼ੀ ਹੈ ਉਹ ਆਪਾਂ ਆਪਣੇ ਘਰ ਦੇ ਅੱਗੇ ਲਾ ਲਈਏ ਜਾਂ ਘਰ ਦੇ ਪਿੱਛੇ ਲਾ ਲਈਏ ਤਾਂ ਉਹ ਜਿਹੜੀ ਸਬਜ਼ੀ ਹੈ ਉਹ ਸਾਡੀ ਜਿਹੜੀ ਰਿਕੁਆਇਰਮੈਂਟ ਹੈ ਚਾਰ ਸੌ ਗ੍ਰਾਮ ਪ੍ਰਤੀ ਦਿਨ ਦੀ, ਉਹ ਆਪਾਂ ਪੂਰੀ ਕਰ ਸਕਦੇ ਹਾਂ। ਬਾਕੀ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜ ਕੱਲ੍ਹ ਮੰਡੀ ਦੇ ਤੁਸੀਂ ਜਦੋਂ ਸਬਜ਼ੀ ਖਰੀਦਣ ਜਾਂਦੇ ਹੋ ਤਾਂ ਕੋਈ ਵੀ ਸਬਜ਼ੀ ਸ਼ਹਿਰਾਂ ਦੇ ਵਿੱਚ ਚਾਲੀ ਜਾਂ ਪੰਜਾਹ ਰੁਪਏ ਤੋਂ ਘੱਟ ਨਹੀਂ ਮਿਲਦੀ ਹੈ, ਅਤੇ ਉਹਦਾ ਜਿਹੜਾ ਬੋਝ ਹੈ ਉਹ ਵੀ ਸਾਡੀ ਸਾਡੀ ਫੈਮਿਲੀ 'ਤੇ ਆਉਂਦਾ ਹੈ। ਅਤੇ ਜੇ ਆਪਾਂ ਆਪਣੇ ਆਪ ਘਰ ਆਪਣੇ ਖਾਣ ਲਈ ਘਰ ਹੀ ਸਬਜ਼ੀਆਂ ਲਾ ਲਈਆਂ। ਇੱਕ ਤਾਂ ਸਾਡੀ ਸਿਹਤ ਚੰਗੀ ਰਹੇਗੀ, ਆਪਾਂ ਜਿਵੇਂ ਥੋੜ੍ਹਾ ਬਹੁਤ ਕੰਮ ਕਰ ਲਾਂਗੇ। ਜਿਹੜੇ ਸਾਡੇ ਬਜ਼ੁਰਗ ਹੈਗੇ ਜਾਂ ਫਿਰ ਘਰ ਦੇ ਬੱਚੇ ਹੈਗੇ, ਉਹ ਕਿਚਨ ਗਾਰਡਨ ਦੇ ਵਿੱਚ ਹੈਲਪ ਕਰਦੇ। ਇੱਕ ਤਾਂ ਜਿਹੜੇ ਛੋਟੇ ਬੱਚੇ ਉਹਨਾਂ ਨੂੰ ਪਹਿਚਾਣ ਲੈਂਦੇ ਕਿ ਕਿਹੜੀਆਂ ਸਬਜ਼ੀਆਂ ਨੇ, ਇਹਨਾਂ ਦੇ ਕੀ ਫਾਇਦੇ ਹੈਗੇ। ਇੱਦਾਂ ਕਰਕੇ ਜਿਹੜੀ ਹੈ ਉਹ ਜੈਵਿਕ ਖੇਤੀ ਹੈ, ਉਹ ਕਿਸਾਨ ਵੀਰੋ ਘਰੇਲੂ ਬਗੀਚੀ ਤੋਂ ਸ਼ੁਰੂ ਕਰੋ। ਇਸ ਤੋਂ ਇਲਾਵਾ ਤੁਸੀਂ ਇਹਨੂੰ ਵੱਡੇ ਪੱਧਰ 'ਤੇ ਵੀ ਲੈ ਜਾ ਸਕਦੇ ਹੋ। ਜੈਵਿਕ ਖੇਤੀ ਦੇ ਵਿੱਚ ਇੱਦਾਂ ਕਿਹਾ ਜਾਂਦਾ ਹੈ ਕਿ ਜਿਹੜੀ ਫਸਲੀ ਚੱਕਰ ਹੈ ਉਹ ਜੈਵਿਕ ਖੇਤੀ ਦਾ ਰੀੜ੍ਹ ਦੀ ਹੱਡੀ ਹੈ, ਅਤੇ ਆਪਾਂ ਯੂਨੀਵਰਸਿਟੀ ਵੀ ਵੱਲੋਂ ਵੀ ਅਲੱਗ-ਅਲੱਗ ਜਿਹੜੀ ਫਸਲੀ ਚੱਕਰਾਂ ਦੀ ਸਿਫਾਰਿਸ਼ ਕੀਤੀ ਗਈ ਹੈ, ਜਿਵੇਂ ਭਿੰਡੀ, ਮੂਲੀ, ਮਟਰ ਹੈ। ਹੁਣ ਜਿਹੜਾ ਸਮਾਂ ਹੈ ਉਹ ਸਰਦ ਰੁੱਤ ਦੀਆਂ ਸਬਜ਼ੀਆਂ ਜਿਹੜੀਆਂ ਹੈ ਉਹਨਾਂ ਦਾ ਸਮਾਂ ਚੱਲ ਰਿਹਾ ਹੈ, ਜਿਵੇਂ ਪੰਦਰਾਂ ਅਕਤੂਬਰ ਤੋਂ ਪੰਦਰਾਂ ਨਵੰਬਰ ਦੇ ਵਿੱਚ। ਇਹਦੇ ਵਿੱਚ ਤੁਹਾਡਾ ਮਟਰ ਆਉਂਦਾ ਹੈ, ਆਲੂ, ਗਾਜਰ, ਮੂਲੀ, ਸ਼ਲਗਮ, ਪਾਲਕ, ਲੈਟਸ ਜਿਹਨੂੰ ਆਪਾਂ ਸਲਾਦ ਕਹਿ ਦਿੰਦੇ ਹਾਂ, ਮੇਥੀ ਹੋ ਗਈ, ਧਨੀਆ ਹੋ ਗਿਆ। ਉਹ ਇਹ ਸਾਰੀਆਂ ਸਬਜ਼ੀਆਂ ਤੁਸੀਂ ਜਿਹੜੀਆਂ ਉਹ ਵੱਡੇ ਪੱਧਰ 'ਤੇ ਵੀ ਲਾ ਸਕਦੇ ਹੋ ਅਤੇ ਛੱਤ 'ਤੇ ਵੀ ਲਾ ਸਕਦੇ ਹੋ।
ਸੋ ਆਪਾਂ ਹੁਣ ਗੱਲ ਕਰੀਏ ਕਣਕ ਦੀ ਜੀ। ਸੋ ਕਣਕ ਜਿਹੜੀ ਹੈਗੀ ਆ ਉਹ ਉਹਨੂੰ ਵੀ ਆਪਾਂ ਆਟਾ ਪਿਸਾ ਕੇ ਉਹਦੀ ਵੀ ਮੈਂ ਇਸੇ ਤਰ੍ਹਾਂ ਪੈਕਿੰਗ ਕਰਦਾ ਜੀ, ਅਤੇ ਦੋ ਕਿੱਲੋ, ਕਿੱਲੋ, ਪੰਜ ਕਿੱਲੋ ਦੀ ਪੈਕਿੰਗ ਬਣਾ ਲਈਦੀ ਆ ਜੀ, ਅਤੇ ਉਹਦੇ ਹਿਸਾਬ ਨਾਲ ਮੈਂ ਅੱਗੇ ਸੇਲ ਕਰ ਦਿੰਦਾ ਜੀ। ਅਤੇ ਜਿਹੜਾ ਕਣਕ ਦਾ ਆਟਾ ਹੈਗਾ ਜੀ, ਉਹ ਮੇਰਾ ਜਿਹੜਾ ਹੈਗਾ ਵਿਕਦਾ ਉਹ ਜਿਹੜਾ ਉਹ ਹੈਗਾ ਪੰਦਰਾਂ ਹਜ਼ਾਰ ਕੁਇੰਟਲ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਆਪਾਂ ਲਾ ਲਈਏ ਇੱਕ ਸੌ ਪੰਜਾਹ ਰੁਪਏ ਦੇ ਕਿੱਲੋ ਦੇ ਹਿਸਾਬ ਦੇ ਨਾਲ ਉਹ ਵਿਕ ਜਾਂਦਾ ਜੀ, ਜੋ ਕਿ ਪਿਓਰ ਔਰਗੈਨਿਕ ਹੁੰਦਾ ਜੀ। ਔਰ ਸਾਰੇ ਜਿਹੜੇ ਮੇਰੇ ਕਸਟਮਰ ਆ ਉਹ ਪੱਕੇ ਤੌਰ 'ਤੇ ਲੱਗੇ ਹੋ, ਮੈਨੂੰ ਕਿਤੇ ਵੀ ਆਉਣ ਜਾਣ ਦੀ ਜ਼ਰੂਰਤ ਨਹੀਂ ਪੈਂਦੀ। ਮੇਰੇ ਘਰ ਤੋਂ ਜਾਂ ਮੇਰੇ ਖੇਤ ਦੇ ਵਿੱਚੋਂ ਹੀ ਸਾਰੀ ਚੀਜ਼ ਜਿਹੜੀ ਹੈਗੀ ਉਹ ਬੜੇ ਆਰਾਮ ਨਾਲ ਵਿਕ ਜਾਂਦੀ ਹੈ। ਅਤੇ ਬਹੁਤ ਸਾਰੇ ਕਈ ਵੀਰ ਕਹਿ ਦਿੰਦੇ ਆ ਜੀ ਔਰਗੈਨਿਕ ਖੇਤੀ ਹੋ ਨਹੀਂ ਸਕਦੀ। ਹੋ ਸਾਰਾ ਕੁਛ ਕਿਸਾਨ ਵੀਰੋ ਹੁੰਦਾ ਆ, ਉਹਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ। ਇਹਦੇ ਵਿੱਚ ਥੋੜ੍ਹੀ ਜਿਹੀ, ਜਿਵੇਂ ਹੁਣ ਦੂਸਰੀ ਖੇਤੀ ਦੇ ਵਿੱਚ ਤਾਂ ਸਪਰੇਆਂ ਮਾਰਤੀ, ਇਹਦੇ ਵਿੱਚ ਥੋੜ੍ਹੀ ਜਿਹੀ ਗੁੱਡ ਗਡਾਈ ਦੀ ਜ਼ਰੂਰਤ ਪੈਂਦੀ ਆ। ਜਿਹੜੇ ਨਦੀਨ ਆ ਉਹਨਾਂ ਨੂੰ ਅਸੀਂ ਦੋ ਤਿੰਨ ਤਰੀਕੇ ਦੇ ਨਾਲ ਅਸੀਂ ਖਤਮ ਕਰ ਸਕਦੇ ਹਾਂ, ਜਾਂ ਤਾਂ ਅਸੀਂ ਉਹਨੂੰ ਗੋਡੀ ਕਰਕੇ ਜਾਂ ਅਸੀਂ ਫਸਲ ਦੀ ਮਲਚਿੰਗ ਕਰਕੇ। ਮਲਚਿੰਗ ਤੋਂ ਭਾਵ ਆਪਾਂ ਫਸਲ ਬੀਜ ਲਈ, ਉਹਦੇ ਉੱਪਰ ਜਿਹੜੀ ਝੋਨੇ ਦੀ ਪਰਾਲੀ ਆ ਉਹ ਆਪਾਂ ਬਿਰਲੀ ਬਿਰਲੀ ਉੱਪਰ ਪਾ ਸਕਦੇ ਹਾਂ। ਉਹਦੇ ਨਾਲ ਜਿਹੜਾ ਜਿਹੜੀ ਸਾਡੀ ਫਸਲ ਹੈ ਉਹ ਆਪਣੇ ਜ਼ੋਰ ਦੇ ਨਾਲ ਬਾਹਰ ਆ ਜਾਂਦੀ ਆ ਪਰਾਲੀ ਤੋਂ, ਅਤੇ ਜਿਹੜੇ ਨਦੀਨ ਹੁੰਦੇ ਆ ਉਹਨਾਂ ਨੂੰ ਸੂਰਜ ਦੀ ਰੋਸ਼ਨੀ ਨਾ ਪੈਣ ਕਰਕੇ, ਕਿਉਂਕਿ ਉਹਨਾਂ ਨੂੰ ਰੋਸ਼ਨੀ ਮਿਲਣੀ ਨਹੀਂ, ਉਹਨਾਂ ਨੇ ਜੰਮਣਾ ਨਹੀਂ, ਮਤਲਬ ਉਹਨਾਂ ਉਹ ਨਦੀਨ ਜਿਹੜੇ ਬਾਹਰ ਨਹੀਂ ਆਉਣਗੇ। ਸੋ ਇਸੇ ਤਰ੍ਹਾਂ ਆਪਾਂ ਜਿਹੜਾ ਉਹਨੂੰ ਜਿਹੜੀ ਅਸੀਂ ਉਹਨੂੰ ਖੁਰਾਕੀ ਤੱਤ ਦਿੰਦੇ ਹਾਂ ਫਸਲ ਨੂੰ, ਉਹ ਜਿਵੇਂ ਪਹਿਲਾਂ ਸਭ ਤੋਂ ਪਹਿਲਾਂ ਬਿਜਾਈ ਤੋਂ ਆਪਾਂ ਥੱਲੇ ਉਹਨੂੰ ਰੂੜੀ ਪਾ ਲਈਦੀ ਆ ਜੀ, ਗਲੀ ਸੜੀ ਰੂੜੀ, ਆਪਣੇ ਸੱਤ ਤੋਂ ਅੱਠ ਟਰਾਲੀਆਂ, ਅਤੇ ਜਾਂ ਫਿਰ ਉਹਨੂੰ ਆਪਾਂ ਵਿੱਚ ਕੋਈ ਫਲੀਦਾਰ ਫਸਲ ਵੀ ਵਾਹ ਸਕਦੇ ਹਾਂ ਖੇਤ ਦੀ ਤਿਆਰੀ ਤੋਂ ਪਹਿਲਾਂ, ਜਿਵੇਂ ਕਿ ਮੂੰਗੀ ਹੋ ਗਈ, ਮਾਂਹ ਹੋ ਗਏ, ਹੋਰ ਆਪਣੇ ਯੰਤਰ ਹੋ ਗਿਆ, ਇਹਨਾਂ ਫਸਲਾਂ ਨੂੰ ਵਿੱਚ ਇਹ ਵੀ ਵਾਹ ਸਕਦੇ। ਉਸ ਤੋਂ ਬਾਅਦ ਆਪਾਂ ਰੂੜੀ ਵੀ ਪਾ ਸਕਦੇ ਹਾਂ, ਕਿਉਂਕਿ ਜਿਹੜਾ ਔਰਗੈਨਿਕ ਖੇਤੀ ਲਈ ਜਿਹੜਾ ਆਪਣਾ ਖੇਤ ਚੁਣਿਆ ਹੈ ਹੋਵੇ ਆਪਾਂ ਨੇ, ਉਹ ਸਭ ਤੋਂ ਉਹ ਥੋੜ੍ਹਾ ਤਾਕਤਵਰ ਚਾਹੀਦਾ, ਕਿਉਂਕਿ ਉਹਨੂੰ ਅਸੀਂ ਰਸਾਇਣਿਕ ਚੀਜ਼ਾਂ 'ਤੇ ਪਾਉਣੀਆਂ ਨਹੀਂ, ਖਾਦਾਂ ਵਗੈਰਾ ਪਾਉਣੀਆਂ ਨਹੀਂ, ਉਹ ਤਾਕਤ ਹੋਊਗੀ ਅਤੇ ਤਾਂ ਉਹ ਵ ਸਾਡੀ ਵਧੀਆ ਫਸਲ ਕਰੂਗਾ। ਦੂਸਰਾ, ਉਹਦੇ ਉੱਪਰ ਆਪਾਂ ਰੂੜੀ ਵਗੈਰਾ ਪਾ ਦੇਣੀ ਆ ਅਤੇ ਫਸਲ ਬੀਜ ਦੇਣੀ ਆ।
ਜਿਵੇਂ ਮੈਂ ਘਰੇਲੂ ਬਗੀਚੀ ਜਾਂ ਛੱਤ ਵਾਲੀਆਂ ਸਬਜ਼ੀਆਂ ਦੀ ਗੱਲ ਕਰ ਰਹੀ ਸੀ, ਤਾਂ ਜਿਵੇਂ ਕੋਈ ਤੁਹਾਡੇ ਨੇੜੇ ਕੋਈ ਨਰਸਰੀ ਏਰੀਆ ਹੈਗਾ, ਉੱਥੋਂ ਬਹੁਤ ਹੀ ਸੋਹਣੇ ਸੋਹਣੇ ਜਿਵੇਂ ਬੈੱਡ ਬੈੱਡ ਮਿਲ ਜਾਂਦੇ ਨੇ ਛੋਟੇ ਛੋਟੇ, ਉਹ ਲਿਆ ਕੇ ਤੁਸੀਂ ਛੱਤ ਦੇ ਉੱਪਰ ਜਿਵੇਂ ਰੂ ਰੂੜੀ ਦੀ ਖਾਦ ਹੋ ਗਈ ਅਤੇ ਮਿੱਟੀ, ਉਹਨੂੰ one is to one ratio ਦੇ ਵਿੱਚ ਮਿਕਸ ਕਰਕੇ ਛੱਤ ਦੇ ਉੱਤੇ ਪਾ ਦਿਓ ਅਤੇ ਜਿਹੜਾ ਜਿਵੇਂ ਧਨੀਆ ਹੈ, ਮੇਥੀ ਹੈ, ਇਹ ਬਹੁਤ ਆਸਾਨੀ ਦੇ ਨਾਲ ਤੁਸੀਂ ਛੱਤ 'ਤੇ ਜਿਹੜਾ ਉਗਾ ਸਕਦੇ ਹੋ। ਬਾਕੀ ਮੈਂ ਕਿਸਾਨ ਵੀਰਾਂ ਨੂੰ ਆਹੀ ਇਹ ਵੀ ਸਲਾਹ ਦੇਣਾ ਚਾਹੂੰਗੀ ਕਿ ਜੇ ਜਿਹੜੀਆਂ ਸਰਦ ਰੁੱਤ ਦੀਆਂ ਸਬਜ਼ੀਆਂ ਹੈਗੀਆਂ, ਜਿਵੇਂ ਗਾਜਰ ਹੈ, ਸ਼ਲਗਮ ਹੈ, ਮੂਲੀ ਹੈ, ਉਹ ਤੁਸੀਂ ਜੇ ਤੁਸੀਂ ਲਾਣੀ ਆ ਤਾਂ ਤੁਸੀਂ ਇੱਕ ਵਾਰੀ ਨਾ ਲਾ ਦਿਓ, ਇਹਨੂੰ ਪੰਦਰਾਂ ਪੰਦਰਾਂ ਦਿਨ ਦੇ ਗੈਪ ਦੇ ਵਿੱਚ ਲਾਓ। ਜਿਵੇਂ ਪੰਦਰਾਂ ਅਕਤੂਬਰ ਨੂੰ ਇੱਕ ਬੈਚ ਦੀ ਬਿਜਾਈ ਕਰ ਦਿੱਤੀ, ਫਿਰ ਤੀਹ ਅਕਤੂਬਰ ਨੂੰ ਕਰ ਦਿੱਤੀ, ਇੱਦਾਂ ਕਰਕੇ ਇੱਕ ਮਤਲਬ ਪੰਦਰਾਂ ਨਵੰਬਰ ਨੂੰ ਪੰਦਰਾਂ ਪੰਦਰਾਂ ਦਿਨ ਦੇ ਬੈਚ ਦੇ ਨਾਲ ਲਾਓ। ਉਹਦੇ ਨਾਲ ਕੀ ਹੋਏਗਾ ਕਿ ਤੁਹਾਨੂੰ ਜਿਵੇਂ ਇਹਦੇ ਮੰਡੀਕਰਨ ਦੇ ਵਿੱਚ ਜਿਹੜੀ ਹੈ ਕੋਈ ਵੀ ਸਮੱਸਿਆ ਜਿਹੜੀ ਆ ਉਹ ਨਹੀਂ ਆਏਗੀ। ਅਤੇ ਫਸਲੀ ਮੈਂ ਤੁਹਾਨੂੰ ਕਹਿ ਰਹੀ ਸੀ ਕਿ ਆਪਾਂ ਫਸਲੀ ਚੱਕਰ ਦੇ ਵਿੱਚ ਵੀ ਸਬਜ਼ੀਆਂ ਜਿਹੜੀਆਂ ਉਹ ਲਾ ਸਕਦੇ ਹਾਂ। ਜਿਵੇਂ ਹੁਣ ਤੁਸੀਂ ਆਪਣੇ ਕੋਲ ਮਟਰ ਹੈ, ਮਟਰਾਂ ਦੀ ਬਿਜਾਈ ਤੁਸੀਂ ਕਰ ਸਕਦੇ ਆ। ਯੂਨੀਵਰਸਿਟੀ ਵੱਲੋਂ ਪੰਜਾਬ ਏਟੀ ਨਾਈਨ ਇੱਕ ਕਿਸਮ ਹੈ, ਉਹ ਬਹੁਤ ਹੀ ਵਧੀਆ ਹੈ, ਉਹ ਉਹ ਤੁਸੀਂ ਲਗਾ ਸਕਦੇ ਹੋ ਮਟਰਾਂ ਦੇ ਵਿੱਚ। ਜੇ ਤੁਸੀਂ ਜੈਵਿਕ ਤਰੀਕੇ ਨਾਲ ਉਗਾ ਉਗਾਉਣਾ ਚਾਹੁੰਦੇ ਹੋ ਤਾਂ ਇਹਦੇ ਲਈ ਤੁਸੀਂ ਜਿਵੇਂ ਦੋ ਟਨ ਸੜੀ ਸੜੀ ਗਲੀ ਜਿਹੜੀ ਰੂੜੀ ਦੀ ਖਾਦ ਹੈ ਉਹ ਪਾ ਸਕਦੇ ਹੋ। ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੀ ਆਪਣੀ ਜਿਹੜੀ ਇਹ ਮਟਰ ਹੈ, ਇਹ ਜਿਹੜੀ ਇਹ ਫਲੀਦਾਰ ਫਸਲਾਂ ਹੈਗੀਆਂ, ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਗੰਢਾਂ ਹੁੰਦੀਆਂ ਨੇ, ਜਿਹੜੀਆਂ ਕਿ ਨਾਈਟ੍ਰੋਜਨ, ਵਾਤਾਵਰਨ ਦਾ ਜਿਹੜਾ ਨਾਈਟ੍ਰੋਜਨ ਹੈਗੇ ਉਹ ਫਿਕਸ ਕਰ ਲੈਂਦੀਆਂ ਨੇ ਅਤੇ ਜਿਹੜੀ ਆਪਣੀ ਤੱਤਾਂ ਦੀ ਲੋੜ ਹੈ ਉਹ ਘੱਟ ਪੈਂਦੀ ਹੈ। ਤਾਂ ਤੁਸੀਂ ਜਿਹੜੀ ਦੋ ਟਨ ਸੜੀ ਗਲੀ ਰੂੜੀ ਦੀ ਖਾਦ ਹੈ ਉਹਦੇ ਨਾਲ ਜਿਹੜੀ ਹੈ ਇਹ ਫਸਲ ਜਿਹੜੀ ਹੈ ਬਹੁਤ ਵਧੀਆ ਹੋ ਜਾਂਦੀ ਹੈ। ਅਤੇ ਇੱਕ ਹੋਰ ਸਮੱਸਿਆ ਆਪਾਂ ਨੂੰ ਆ ਵੀ ਆਉਂਦੀ ਹੈ ਜੈਵਿਕ ਖੇਤੀ ਦੇ ਵਿੱਚ ਕਿ ਨਦੀਨਾਂ ਦੀ ਜਿਹੜੀ ਸਮੱਸਿਆ ਹੈ ਉਹ ਬਹੁਤ ਆਉਂਦੀ ਹੈ। ਤਾਂ ਉਹਦੇ ਲਈ ਜਿਵੇਂ ਸਾਡੇ ਕੋਲ ਹੁਣ ਦੇਖੋ ਝੋਨੇ ਦੀ ਪਰਾਲੀ ਬਹੁਤ ਹੈ, ਤਾਂ ਉਹੀ ਉਹ ਪਰਾਲੀ ਆਪਾਂ ਮਟਰਾਂ ਦੇ ਵਿੱਚ ਜਿਵੇਂ ਚਾਲੀ ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਉਹ ਪਾ ਸਕਦੇ ਆ, ਤਾਂ ਇਹ ਫਸਲ ਜਿਹੜੀ ਹੈ ਬਹੁਤ ਵਧੀਆ ਹੋ ਜਾਂਦੀ ਹੈ। ਅਤੇ ਇਸ ਤੋਂ ਇਲਾਵਾ ਮੈਂ ਜੇ ਜੈਵਿਕ ਖਾਦਾਂ ਦੀ ਗੱਲ ਆਪਾਂ ਹੋਰ ਕਰੀਏ ਤਾਂ ਜੈਵਿਕ ਖਾਦਾਂ ਖਾਦਾਂ ਦੇ ਵਿੱਚ ਇੱਕ ਤਾਂ ਆਪਾਂ ਸੜੀ ਗਲੀ ਰੂੜੀ ਖਾਦ ਦੀ ਵਰਤੋਂ ਕਰਦੇ ਹਾਂ, ਦੂਜਾ ਆਪਾਂ ਇੱਕ ਗੰਡੋਆ ਖਾਦ ਹੈ ਜਿਹਨੂੰ ਆਪਾਂ ਵਰਮੀ ਕੰਪੋਸਟ ਵੀ ਕਹਿੰਦੇ, ਉਹਦੀ ਵਰਤੋਂ ਕਰ ਸਕਦੇ ਹਾਂ। ਇਸ ਤੋਂ ਇਲਾਵਾ ਇੱਕ ਹਰੀ ਖਾਦ ਹੈ। ਹਰੀ ਖਾਦ ਦੇ ਵਿੱਚ ਜਿਵੇਂ ਸਣ ਹੋ ਗਿਆ, ਢੈਂਚਾ ਹੈ, ਰਵਾਂ ਹੈ, ਉਹ ਆਪਾਂ ਉਹਦੀ ਜਿਹੜੀ ਵਰਤੋਂ ਕਰ ਸਕਦੇ ਹਾਂ। ਜਿਵੇਂ ਆਲੂ ਆਲੂ ਹੈਗੇ, ਆਲੂ ਦਾ ਵੀ ਜਿਹੜਾ ਬਿਜਾਈ ਦਾ ਸਮਾਂ ਵੀ ਢੁਕਵਾਂ ਚੱਲ ਰਿਹਾ, ਤਾਂ ਇਹਦੇ ਵਿੱਚ ਵੀ ਆਪਾਂ ਇੱਦਾਂ ਕਰ ਸਕਦੇ ਹਾਂ ਕਿ ਜਿਵੇਂ ਜਿਹੜੀ ਹਰੀ ਖਾਦ ਹੈ, ਆਲੂ ਆਲੂ ਲਾਉਣ ਤੋਂ ਪਹਿਲਾਂ ਜਿਵੇਂ ਆਪਾਂ ਹਰੀ ਖਾਦ ਦੀ ਬਿਜ ਦੀ ਬਿਜਾਈ ਕਰਕੇ ਇਹਨੂੰ ਖੇਤ ਦੇ ਵਿੱਚ ਹੀ ਵਹਾ ਦੇਣਾ ਹੈ। ਉਹ ਜਿਵੇਂ ਫੁ ਫੁੱਲ ਲੱਗਣ ਤੋਂ ਪਹਿਲਾਂ ਇਹਨੂੰ ਖੇਤ ਦੇ ਵਿੱਚ ਵਹਾ ਦਾਂਗੇ, ਉਹਨੂੰ ਹਰੀ ਖਾਦ ਕਹਿੰਦੇ ਆ। ਤਾਂ ਇੱਕ ਆਹ ਵੀ ਤਰੀਕਾ ਹੈ ਜਿਹਦੇ ਨਾਲ ਆਪਾਂ ਜਿਹੜੀ ਖੁਰਾਕੀ ਤੱਤਾਂ ਦੀ ਲੋੜ ਹੈ ਫਸਲ ਦੀ, ਉਹ ਆਪਾਂ ਪੂਰੀ ਜਿਹੜੀ ਆ ਉਹ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕੀੜੇ ਮਕੌੜੇ ਜਾਂ ਬਿਮਾਰੀਆਂ ਦੀ, ਕੀੜੇ ਕੀੜੇ ਮਕੌੜੇ ਜਿਹੜੇ ਹੈ, ਚਾਹੇ ਆਪਾਂ ਘਰੇਲੂ ਬਗੀਚੀ ਦੇ ਵਿੱਚ ਲਾਈਏ ਜਾਂ ਵੱਡੇ ਪੱਧਰ 'ਤੇ ਲਾਈਏ, ਤਾਂ ਉਹ ਜਿਹੜੀ ਸਮੱਸਿਆ ਹੈ ਉਹ ਆਉਂਦੀ ਆਉਂਦੀ ਹੈ। ਜੇ ਮੈਂ ਗੱਲ ਕਰਾਂ ਤਾਂ ਜੈਵਿਕ ਸਰਦ ਰੁੱਤ ਦੀਆਂ ਸਬਜ਼ੀਆਂ ਹੈਗੀਆਂ, ਉਹਨਾਂ ਦੇ ਵਿੱਚ ਸਮੱਸਿਆ ਜਿਹੜੀ ਆ ਉਹ ਘੱਟ ਆਉਂਦੀ ਹੈ ਜੇ ਆਪਾਂ ਤੁਲਨਾ ਕਰਦੇ ਹਾਂ ਗਰਮ ਰੁੱਤ ਦੀਆਂ ਸਬਜ਼ੀਆਂ ਦੇ ਵਿੱਚ। ਤਾਂ ਉਹਦੇ ਉਹਦੇ ਵਿੱਚ ਜੇ ਮੰਨ ਲਓ ਇੱਕ ਤਾਂ ਕੁਛ ਕਾਸ਼ਤਕਾਰੀ ਢੰਗ ਹੋ ਗਏ ਕਿ ਆਪਾਂ ਇੱਦਾਂ ਕਰ ਸਕਦੇ ਹਾਂ ਕਿ ਅੰਤਰ ਫਸਲ ਲਾ ਲਈਏ ਸਬਜ਼ੀਆਂ ਦੇ ਵਿੱਚ। ਜਿਵੇਂ ਇੱਕ ਅੰਤਰ ਫਸਲ ਦੇ ਵਿੱਚ ਕੀ ਹੁੰਦਾ ਕਿ ਇੱਕ ਤਾਂ ਘੱਟ ਏਰੀਏ ਤੋਂ ਦੇ ਵਿੱਚੋਂ ਆਪਾਂ ਜ਼ਿਆਦਾ ਜਿਹੜੀਆਂ ਫਸਲਾਂ ਲੈ ਸਕਦੇ ਹੋ। ਇੱਕ ਆਹ ਹੁੰਦਾ ਕਿ ਇਹ ਜਿਹੜੇ ਨਦੀਨ ਹੁੰਦੇ ਉਹਨਾਂ ਨੂੰ ਦਬਾ ਦਿੰਦੀਆਂ ਨੇ।
ਜੈਵਿਕ ਅਤੇ ਕੁਦਰਤੀ ਖੇਤੀ ਦਾ ਮੁੱਖ ਸਿਧਾਂਤ ਇਹ ਹੈ ਕਿ ਭਾਵੇਂ ਫਸਲ ਨੂੰ ਕੋਈ ਵੀ ਸਮੱਸਿਆ ਆ ਜਾਵੇ, ਕੁਦਰਤੀ ਢੰਗਾਂ ਨਾਲ ਹੀ ਉਸ ਸਮੱਸਿਆ ਦਾ ਹੱਲ ਕੀਤਾ ਜਾਵੇ। ਫਸਲ ਨੂੰ ਲੱਗਣ ਵਾਲੇ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਇਲਾਜ ਵੀ ਜੈਵਿਕ ਦਵਾਈਆਂ ਨਾਲ ਹੀ ਕੀਤਾ ਜਾਵੇ। ਜੈਵਿਕ ਅਤੇ ਕੁਦਰਤੀ ਖੇਤੀ ਦੀ ਸਿਖਲਾਈ ਲਈ ਹੁਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿਗਿਆਨੀਆਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ।
ਫਸਲ ਦੀ ਬਿਜਾਈ ਤੋਂ ਬਾਅਦ ਅਸੀਂ ਸੱਠ ਸੱਤਰ ਦਿਨ ਦੇ ਬਾਅਦ ਮੈਂ ਤੇ ਪਾਣੀ ਲਾਉਣਾ ਹੁੰਦਾ। ਬਾਕੀ ਆਪੋ ਆਪਣੀ ਸੋਚ ਹੈ, ਜਿਵੇਂ ਵੀ ਕਿਸੇ ਦਾ ਏਰੀਆ ਫਸਲ ਦੀ ਤਸ ਜਿਹੜੀ ਜ਼ਮੀਨ ਦੀ ਤਸੀਰ ਹੈ ਜਾਂ ਖੁਸ਼ਕ ਏਰੀਏ ਦੀ ਜ਼ਮੀਨ ਹੈ ਜਾਂ ਉਹ ਸਿੱਲ ਏਰੀਏ ਦੀ ਜ਼ਮੀਨ ਹੈ, ਉਹਦੇ ਮੁਤਾਬਕ ਅਸੀਂ ਪਾਣੀ ਥੋੜ੍ਹਾ ਜਿਹਾ ਦਿਨਾਂ ਨੂੰ ਵਧਾ ਘਟਾ ਵੀ ਸਕਦੇ ਹਾਂ। ਸੋ ਮੈਂ ਜਿਹੜਾ ਪਾਣੀ ਲਾਉਂਦਾ ਮੈਂ ਸੱਠ ਦਿਨ ਤੋਂ ਉੱਪਰ ਲਾਉਂਦਾ ਹੁੰਦਾ ਅਤੇ ਉਸ ਤੋਂ ਪਹਿਲਾਂ ਮੈਂ ਇੱਕ ਜਿਵੇਂ ਹੁਣ ਮੂਹਰੇ ਹੁਣ ਕਣਕ ਦਾ ਸੀਜ਼ਨ ਹੈ ਜੀ, ਕਣਕਾਂ ਬੀਜ ਰਹੀਆਂ ਵੀ, ਕਈ ਕਣਕਾਂ ਜੰਮ ਵੀ ਪਈਆਂ ਨੇ, ਕਈਆਂ ਦੀ ਬਿਜਾਈ ਹੋ ਰਹੀ ਆ। ਕਣਕ ਨੂੰ ਜਦੋਂ ਮਤਲਬ ਕਣਕ ਦੇ ਤਿੰਨ ਚਾਰ ਪੱਤੇ ਹੋ ਜਾਣੇ ਆ, ਉਦੋਂ ਉਹਦੇ ਉੱਪਰ ਫਿਰ ਪਾਥੀਆਂ ਦੇ ਘੋਲ ਦੀ ਸਪਰੇਅ ਕਰ ਦਈਦੀ ਆ, ਉਹ ਬਹੁਤ ਅੱਛਾ ਰਿਜ਼ਲਟ ਆਉਂਦਾ ਜੀ। ਅਤੇ ਉਸ ਤੋਂ ਬਾਅਦ ਪਾਣੀ ਜਦੋਂ ਲਾਈਦਾ ਜਾਂ ਪਾਣੀ ਲੱਗਣ ਤੋਂ ਬਾਅਦ ਜਾਂ ਪਾਣੀ ਤੋਂ ਪਹਿਲਾਂ ਫਿਰ ਗੰਡੋਆ ਖਾਦ ਪਾ ਦਈਦੀ ਆ ਜੀ। ਮੈਂ ਗੰਡੋਇਆਂ ਦਾ ਵੀ ਬੈੱਡ ਲਗਾਇਆ ਹੋਇਆ ਜੀ, ਉਹ ਵੀ ਮੈਂ ਗੰਡੋਆ ਖਾਦ ਵੀ ਮੈਂ ਘਰੇ ਹੀ ਤਿਆਰ ਕਰਦਾ ਜੀ ਅਤੇ ਉਹਨਾਂ ਦੇ ਉਹਦੇ ਬਹੁਤ ਅੱਛੇ ਰਿਜ਼ਲਟ ਮਿਲਦੇ ਨੇ ਜੀ। ਅਤੇ ਉਸ ਤੋਂ ਬਾਅਦ ਆਪਾਂ ਕਿਸਾਨ ਵੀਰੋ ਗੱਲ ਕਰੀਏ ਬਿਮਾਰੀਆਂ ਦੀ।
ਜੇ ਫਸਲ ਨੂੰ ਕੋਈ ਬਿਮਾਰੀ ਆਉਂਦੀ ਆ ਜਾਂ ਕੋਈ ਕੀੜਾ ਮਕੌੜਾ ਆਉਂਦਾ, ਅਤੇ ਉਹਦੇ ਵਿੱਚ ਦੋ ਤਿੰਨ ਬਿਮਾਰੀਆਂ ਆਉਂਦੀਆਂ ਜੈਵਿਕ ਖੇਤੀ ਦੇ ਵਿੱਚ। ਪਹਿਲੀ ਤਾਂ ਜੋ ਮੇਰਾ ਤਜਰਬਾ ਹੈ, ਉਹ ਔਰਗੈਨਿਕ ਫਸਲ ਨੂੰ ਬਿਮਾਰੀ ਆਉਂਦੀ ਬਹੁਤ ਘੱਟ ਹੈ, ਕਿਉਂਕਿ ਜਿਵੇਂ ਮਨੁੱਖੀ ਇਮਿਊਨਿਟੀ ਸਿਸਟਮ ਹੁੰਦਾ, ਉਸੇ ਤਰ੍ਹਾਂ ਜੋ ਮੈਂ ਤਜਰਬਾ ਕੀਤਾ ਦਸ ਸਾਲ ਦੀ ਔਰਗੈਨਿਕ ਖੇਤੀ ਦੇ ਵਿੱਚ, ਉਹ ਮੈਨੂੰ ਇਸ ਤਰ੍ਹਾਂ ਮੇਰਾ ਤਜਰਬਾ, ਮੈਂ ਇਸ ਸਿੱਟੇ 'ਤੇ ਪਹੁੰਚਿਆ ਕਿ ਔਰਗੈਨਿਕ ਫਸਲ ਦਾ ਵੀ ਇਮਿਊਨਿਟੀ ਸਿਸਟਮ ਜਿਹੜਾ ਉਹ ਕਾਫੀ ਸਟਰੋਂਗ ਹੁੰਦਾ, ਕਿਉਂਕਿ ਉਹਨੂੰ ਪਹਿਲੀ ਗੱਲ ਬਿਮਾਰੀ ਆਉਂਦੀ ਘੱਟ ਹੈ। ਅਗਰ ਉਹਨੂੰ ਬਿਮਾਰੀ ਆਉਂਦੀ ਆ ਅਤੇ ਅਸੀਂ ਉਹ ਜਿਹੜੇ ਹੈਗੇ ਆ, ਜੇ ਤਾਂ ਕੀੜਾ ਮਕੌੜਾ ਆਉਂਦਾ, ਫਿਰ ਅਸੀਂ ਨਿੰਮ ਜਾਤੀ ਦੇ ਪੰਜ ਚਾਰ ਪੌਦੇ ਹੈਗੇ ਨੇ, ਜਿਵੇਂ ਨਿੰਮ ਹੋ ਗਈ, ਅਤੇ ਇੱਕ ਘਰਾਂ ਦੇ ਵਿੱਚ ਆਪਣੇ ਉਹ ਫੁੱਲਾਂ ਦੇ ਹੈਗਾ ਬੂਟਾ ਬਹੁਤ ਵਧੀਆ, ਉਹਦੇ ਪੱਤੇ ਬਹੁਤ ਕੌੜੇ ਹੁੰਦੇ ਨੇ, ਉਹਨੂੰ ਕਹਿ ਦਿੰਦੇ ਸਦਾਬਹਾਰ ਬੂਟਾ ਜਾਂ ਪੰਜ ਪੱਤੀ ਬੂਟਾ। ਨੰਬਰ ਦੋ 'ਤੇ ਉਹ ਲੈ ਲਈਦਾ ਜੀ। ਨੰਬਰ ਇੱਕ 'ਤੇ ਨਿੰਮ ਅਤੇ ਸਦਾਬਹਾਰ ਬੂਟਾ, ਨੰਬਰ ਤਿੰਨ 'ਤੇ ਅੱਕ ਲੈ ਲਈਦਾ ਜੀ, ਦੇਸੀ ਅੱਕ ਅਤੇ ਅੱਕ ਧਤੂਰਾ ਅਤੇ ਐਲੋਵੇਰਾ, ਜਿਹਨੂੰ ਆਪਾਂ ਕੁਆਰ ਗੰਦਲ ਵੀ ਪੰਜਾਬੀ ਵਿੱਚ ਕਹਿ ਦਈਦਾ। ਇਹ ਇਹ ਅਸੀਂ ਇਹ ਆਪਾਂ ਕਿਸਾਨ ਵੀਰੋ ਇਹਦੇ ਇਹ ਚਾਰੇ ਪੰਜੇ ਚੀਜ਼ਾਂ ਇਕੱਠੀਆਂ ਕਰਕੇ ਇਹਨੂੰ ਆਪਾਂ ਘੋਲ ਬਣਾ ਕੇ ਆਪਣੀ ਜ਼ਰੂਰਤ ਮੁਤਾਬਕ ਜਿੰਨਾ ਕੁ ਸਾਨੂੰ ਘੋਲ ਚਾਹੀਦਾ ਏਕੜ ਵਾਸਤੇ ਜਾਂ ਦੋ ਏਕੜ ਵਾਸਤੇ, ਉਹ ਆਪਾਂ ਘੋਲ ਬਣਾ ਕੇ ਉਹਨੂੰ ਘੋਲ ਨੂੰ ਆਪਾਂ ਕਿਸੇ ਵੱਡੇ ਬਰਤਨ ਦੇ ਵਿੱਚ ਪਾ ਕੇ, ਸਟੀਲ ਲੋਹੇ ਦੇ ਬਰਤਨ ਦੇ ਵਿੱਚ ਪਾ ਕੇ ਉਹਨੂੰ ਆਪਾਂ ਅੱਧੇ ਪੌਣੇ ਘੰਟੇ ਵਾਸਤੇ ਉਹਨੂੰ ਆਪਾਂ ਸਾਰੇ ਪੱਤਿਆਂ ਨੂੰ ਉਬਾਲਣਾ ਜੀ। ਉਬਾਲ ਕੇ ਉਹਨੂੰ ਅਸੀਂ ਠੰਡਾ ਕਰ ਲੈਣਾ। ਠੰਡਾ ਕਰਕੇ ਉਹਨੂੰ ਆਪਾਂ ਪੁਣ ਕੇ ਰੱਖ ਲੈਣਾ, ਤਾਂ ਕਿ ਉਹਨੂੰ ਆਪਾਂ ਆਉਣ ਵਾਲੇ ਸਮੇਂ 'ਚ ਵੀ ਜਿੱਦਾਂ ਜਿੱਦਾਂ ਸਾਨੂੰ ਜ਼ਰੂਰਤ ਪੈਂਦੀ ਆ, ਉਹਨੂੰ ਅਸੀਂ ਤਿਆਰ ਕਰਕੇ ਪ੍ਰਤੀ ਢੋਲੀ ਜਿਹੜੀ ਸੋਲਾਂ ਲੀਟਰ ਦੀ, ਆਮ ਕਿਸਾਨ ਵੀਰ ਜਿਹੜਾ ਆਪਣੀ ਸਪਰੇਅ ਵਾਸਤੇ ਢੋਲੀ ਵਰਤਦਾ ਸੋਲਾਂ ਲੀਟਰ ਦੀ, ਪ੍ਰਤੀ ਢੋਲੀ ਉਸ ਘੋਲ ਨੂੰ ਇੱਕ ਤੋਂ ਡੇਢ ਲੀਟਰ ਉਹਦੇ ਵਿੱਚ ਪਾ ਦੇਣਾ ਜੀ। ਮਤਲਬ ਪੰਦਰਾਂ ਲੀਟਰ ਦੇ ਵਿੱਚ ਅੱਸੀ ਤੋਂ ਸੌ ਲੀਟਰ ਪਾਣੀ ਆਪਾਂ ਪ੍ਰਤੀ ਏਕੜ ਉਹਦਾ ਛਿੜਕਾਅ ਕਰ ਦੇਣਾ, ਅਤੇ ਉਹਦੇ ਨਾਲ ਕੀੜੇ ਮਕੌੜੇ ਕੋਈ ਜੇ ਹੋਣ ਤਾਂ ਮਰ ਜਾਂਦੇ ਆ। ਜੇ ਆਪਾਂ ਉਹਨੂੰ ਐਡਵਾਂਸ ਕਰ ਦਈਏ ਤਾਂ ਫਿਰ ਕੋਈ ਕੀੜਾ ਮਕੌੜਾ ਨਹੀਂ ਆਉਂਦਾ। ਉਸ ਤੋਂ ਬਾਅਦ ਇੱਕ ਹੁੰਦਾ ਜੀ ਉੱਲੀ ਰੋਗ, ਜਿਹਨੂੰ ਆਪਾਂ ਉੱਲੀ ਉੱਲੀ ਦੀਆਂ ਫਸਲਾਂ 'ਤੇ ਉੱਲੀ ਟਾਈਪ ਰੋਗ ਆ ਜਾਂਦੇ ਆ। ਉਹਦੇ ਲਈ ਅਸੀਂ ਫਿਰ ਜਿਹੜੀ ਖੱਟੀ ਲੱਸੀ ਆ ਜੀ, ਉਹ ਕੋਈ ਦਸ ਦਿਨ ਤੋਂ ਉੱਪਰ, ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਦੀ ਖੱਟੀ ਲੱਸੀ ਅਸੀਂ ਉਹ ਲੈ ਕੇ ਰੱਖ ਲਈਦੀ ਆ, ਔਰ ਉਹ ਖੱਟੀ ਲੱਸੀ ਨੂੰ ਪ੍ਰਤੀ ਢੋਲੀ ਇੱਕ ਲੀਟਰ ਉਹਦੇ ਵਿੱਚ ਖੱਟੀ ਲੱਸੀ ਪਾ ਦੇਣੀ ਆ, ਅਤੇ ਇੱਕ ਲੀਟਰ ਤੋਂ ਵੱਧ ਵੀ ਪਾ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਪਈ ਜੇ ਅਸੀਂ ਇੱਕ ਲੀਟਰ ਹੀ ਪਾਉਣਾ, ਕਿਉਂਕਿ ਜਿਹੜੇ ਔਰਗੈਨਿਕ ਘੋਲ ਆ ਜਾਂ ਔਰਗੈਨਿਕ ਜਿਹੜੇ ਹੈਗੇ ਆ ਵਾਇਰਸ ਵਾਸਤੇ ਜਿੰਨੇ ਵੀ ਹੈਗੇ ਘੋਲ ਬਣਾਈ ਦੇ ਆ, ਇਹਨਾਂ ਦੀ ਇਹ ਹੈਗੀ ਆ ਵੀ ਇਹ ਜੇ ਵੱਧ ਪੈ ਜਾਵੇ ਤੇ ਤਾਂ ਵੀ ਕੋਈ ਨੁਕਸਾਨ ਨਹੀਂ, ਜੇ ਘੱਟ ਪੈ ਜਾਵੇ ਤਾਂ ਵੀ ਕੋਈ ਇਹਦਾ ਨੁਕਸਾਨ ਨਹੀਂ ਹੈਗਾ, ਕਿਉਂਕਿ ਇਹ ਰਸਾਇਣਿਕ ਦੇ ਘੋਲਾਂ ਦੀ ਤਰ੍ਹਾਂ ਨਹੀਂ, ਇਹਦਾ ਥੋੜ੍ਹਾ ਤਰੀਕਾ ਅਲੱਗ ਹੈ।
ਤੋ ਇਸੇ ਤਰ੍ਹਾਂ ਉਹਨੂੰ ਅਸੀਂ ਜਿਹੜਾ ਉੱਲੀ ਰੋਗ ਆ, ਖੱਟੀ ਲੱਸੀ ਦੀ ਸਪਰੇਅ ਕਰ ਦਈਦੀ ਆ ਅਤੇ ਕੋਈ ਉੱਲੂ ਰੋ ਉੱਲੀ ਰੋਗ ਜਿਹੜਾ ਹੈਗਾ ਆਉਂਦਾ ਨਹੀਂ ਗਾ, ਜੇ ਆਵੇ ਤਾਂ ਉਹਦੇ ਨਾਲ ਉਹ ਖਤਮ ਹੋ ਜਾਂਦਾ। ਕਿਸਾਨ ਵੀਰੋ, ਇਸੇ ਤਰ੍ਹਾਂ ਵਾਇਰਸ ਰੋਗ ਆ ਜਾਂਦਾ ਕਈ ਵਾਰੀ, ਜਿਵੇਂ ਕਈਆਂ ਫਸਲਾਂ ਦੇ ਵਿੱਚ ਕੋਈ ਵਾਇਰਸ ਆ ਜਾਂਦਾ, ਪੱਤੇ ਇਕੱਠੇ ਹੋਣ ਲੱਗ ਜਾਂਦੇ ਆ, ਜਿਹਨੂੰ ਆਪਾਂ ਠੂਠੀ ਰੋਗ ਵੀ ਕਹਿ ਦਈਦਾ। ਉਹ ਜਿਹੜੇ ਪੱਤੇ ਇਕੱਠੇ ਹੁੰਦੇ, ਉਹ ਇੱਕ ਵਾਇਰਸ ਰੋਗ ਹੁੰਦਾ ਫਸਲ ਨੂੰ, ਉਹ ਵੀ ਕਿਤੇ ਕਿਤੇ ਆ ਜਾਂਦਾ ਜੀ। ਅਤੇ ਜੇ ਅਸੀਂ ਇਹ ਸਾਰੀਆਂ ਸਪਰੇਆਂ ਐਡਵਾਂਸ ਕਰਦੇ ਜੀ ਤਾਂ ਕੋਈ ਰੋਗ ਆਉਂਦਾ ਨਹੀਂ, ਜੇ ਆ ਵੀ ਜਾਵੇ ਤਾਂ ਉਹ ਜਿਹੜਾ ਵਾਇਰਸ ਰੋਗ ਹੈਗਾ ਉਹ ਅਸੀਂ ਪ੍ਰਤੀ ਢੋਲੀ ਸੋਲਾਂ ਲੀਟਰ, ਉਹਦੇ ਵਿੱਚ ਅਸੀਂ ਸੌ ਗ੍ਰਾਮ ਗਊ ਦਾ ਦੁੱਧ ਮਿਲ ਜਾਵੇ ਤਾਂ ਸਭ ਤੋਂ ਵਧੀਆ, ਅਗਰ ਉਹ ਨਾ ਮਿਲੇ ਤਾਂ ਮੱਝ ਦਾ ਦੁੱਧ ਸੌ ਗ੍ਰਾਮ ਉਹ ਲੈ ਲੈਣਾ, ਕੱਚਾ ਦੁੱਧ ਬਿਨਾਂ ਉਬਾਲੇ ਤੋਂ, ਅਤੇ ਉਹਦੇ ਵਿੱਚ ਸ ਪੰਜਾਹ ਗ੍ਰਾਮ ਅਸੀਂ ਹਲਦੀ ਪਾਊਡਰ ਪਾ ਦੇਣਾ ਜੀ। ਇਹਦੇ ਘੋਲ ਨੂੰ ਮਿਕਸ ਕਰਕੇ ਅਸੀਂ ਉਹਦੇ ਉੱਤੇ ਸਪਰੇਅ ਕਰ ਦੇਣੀ ਉਸ ਫਸਲ ਦੇ ਉੱਤੇ। ਅਤੇ ਜਿੰਨੀ ਰਿਕੁਆਇਰਮੈਂਟ ਹੈਗੀ ਸਾਡੀ, ਅਗਰ ਇੱਕ ਏਕੜ ਆ ਤਾਂ ਉਹ ਵੀ ਅਸੀਂ ਅੱਸੀ ਲੀਟਰ ਦੇ ਕਰੀਬ ਉਹਦੇ 'ਤੇ ਪੰਪ ਜਿਹੜੇ ਸੱਤ ਅੱਠ ਪੰਪ ਅਸੀਂ ਸੋਲਾਂ ਲੀਟਰ ਦੇ ਢੋਲੀ ਵਾਲੇ ਉਹ ਲਗਾ ਦੇਣੇ, ਅਤੇ ਉਹ ਵਾਇਰਸ ਰੋਗ ਵੀ ਉਹ ਜਿਹੜਾ ਖਤਮ ਹੋ ਜਾਂਦਾ। ਸੋ ਇਸੇ ਤਰ੍ਹਾਂ ਅਲੱਗ-ਅਲੱਗ ਜਿਹੜੀਆਂ ਹੈਗੀਆਂ ਬਿਮਾਰੀਆਂ। ਸੋ ਕਿਸਾਨ ਵੀਰੋ, ਸੋ ਮੇਰੀ ਬੇਨਤੀ ਆ ਕਿ ਆਓ ਆਪਾਂ ਬਹੁਤੇ ਚੋਂ ਬਹੁਤਾ, ਥੋੜ੍ਹੇ ਚੋਂ ਥੋੜ੍ਹਾ ਰਕਬਾ ਕੱਢ ਕੇ ਦੋ ਕਨਾਲ, ਚਾਰ ਕਨਾਲ, ਪੰਜ ਕਨਾਲ, ਏਕੜ, ਡੇਢ ਏਕੜ ਤੋਂ ਆਪਾਂ ਸਾਰੇ ਹੀ ਔਰਗੈਨਿਕ ਖੇਤੀ ਸ਼ੁਰੂ ਕਰੀਏ, ਤਾਂ ਕਿ ਸਾਨੂੰ ਸਾਨੂੰ ਅਤੇ ਸਾਡੇ ਸਮਾਜ ਨੂੰ ਸ਼ੁੱਧ ਭੋਜਨ ਮਿਲੇ ਔਰ ਅਸੀਂ ਤੰਦਰੁਸਤ ਰਹੀਏ। ਮੇਰੀ ਹੋਰ ਬੇਨਤੀ ਕਿਸਾਨ ਵੀਰਾਂ ਨੂੰ ਕਿ ਅਗਰ ਆਪਾਂ ਔਰਗੈਨਿਕ ਖੇਤੀ ਸ਼ੁਰੂ ਕਰਨੀ ਹੈ ਤਾਂ ਉਹ ਘੱਟ ਰਕਬੇ ਤੋਂ ਕਰਨੀ, ਕਿਉਂ ਕਈ ਵਾਰੀ ਕਿਸਾਨ ਵੀਰ ਨੂੰ ਬਹੁਤਾ ਤਜਰਬਾ ਨਹੀਂ ਹੁੰਦਾ, ਉਹ ਘੱਟੋ ਘੱਟ ਚਾਰ ਕਨਾਲ ਤੋਂ ਜਾਂ ਏਕੜ ਤੱਕ ਔਰਗੈਨਿਕ ਖੇਤੀ ਸ਼ੁਰੂ ਕਰੇ, ਜੈਵਿਕ ਖੇਤੀ, ਕੁਦਰਤੀ ਖੇਤੀ, ਇਸ ਤੋਂ ਵੱਧ ਰਕਬੇ 'ਚ ਨਾ ਸ਼ੁਰੂ ਕਰੇ। ਹੌਲੀ ਹੌਲੀ ਫਿਰ ਉਸ ਨੂੰ ਤਜਰਬਾ ਆਉਂਦਾ ਰਹਿੰਦਾ, ਅੱਗੋਂ ਤੋਂ ਅੱਗੋਂ ਆਪਣਾ ਰਕਬਾ ਵਧਾ ਵੀ ਸਕਦਾ। ਇੱਕ ਕਿਸਾਨ ਵੀਰੋ ਮੇਰੀ ਹੋਰ ਬੇਨਤੀ ਆ, ਕਈ ਵਾਰੀ ਆਪਣੇ ਕੋਲ ਹੈ ਨਾ ਘਰਾਂ ਦੇ ਨੇੜੇ ਕੋਈ ਆਪਾਂ ਪਲਾਟ ਵਗੈਰਾ, ਕੋਈ ਘਰੇਲੂ ਬਗੀਚੀ ਜਿਹੜੀ ਹੈਗੀ ਆ, ਜੇ ਆਪਾਂ ਕਿਸੇ ਵੱਡੇ ਪੱਧਰ 'ਤੇ ਨਹੀਂ ਕਰ ਸਕਦੇ, ਘਰੇਲੂ ਬਗੀਚੀ ਦੇ ਵਿੱਚ ਸਬਜ਼ੀਆਂ ਜ਼ਰੂਰ ਲਗਾਓ, ਤਾਂ ਕਿ ਘੱਟੋ ਘੱਟ ਸਾਨੂੰ ਸਬਜ਼ੀ ਤਾਂ ਔਰਗੈਨਿਕ ਜਿਹੜੀ ਉਹ ਮਿਲ ਸਕੇ। ਅਤੇ ਜੇ ਕਿਸੇ ਦੇ ਕੋਲ ਕਈ ਵਾਰੀ ਕਿਸਾਨ ਵੀਰ ਦੇ ਕੋਲ ਆਂਢ ਗੁਆਂਢ ਕੋਲ ਆਪਣਾ ਪਲਾਟ ਹੁੰਦਾ, ਜਾਂ ਸ਼ਹਿਰਾਂ ਦੇ ਵਿੱਚ ਵੀ ਰਹਿਣ ਵਾਲੇ, ਮੈਂ ਆਪਣੇ ਵੀਰਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਵੀ ਛੱਤ ਉੱਤੇ ਜਾਂ ਆਪਣੇ ਵਿਹੜੇ ਦੇ ਵਿੱਚ, ਜੇ ਤੁਹਾਡੀ ਕੋਠੀ ਦੇ ਵਿੱਚ, ਮਕਾਨ ਦੇ ਵਿੱਚ ਥੋੜ੍ਹੀ ਬਹੁਤੀ ਜਗ੍ਹਾ ਹੈ ਤਾਂ ਉੱਥੇ ਤੁਸੀਂ ਜ਼ਰੂਰ ਸਬਜ਼ੀਆਂ ਲਗਾਓ। ਜੇ ਛੱਤ ਉੱਪਰ ਵੀ ਤੁਸੀਂ ਗਮਲਿਆਂ ਵਿੱਚ ਵੀ ਸ ਸਬਜ਼ੀਆਂ ਉਗਾ ਸਕਦੇ ਆ, ਜਿਵੇਂ ਹਲਦੀ ਲਗਾ ਸਕਦੇ ਆ, ਬੈਂਗਣ, ਟਮਾਟਰ, ਆਪਣੇ ਰੋਜ਼ ਦੀ ਰੋਜ਼ਾਨਾ ਦੀ ਵਰਤੋਂ ਦੇ ਵਾਸਤੇ ਤੁਸੀਂ ਸ਼ਹਿਰਾਂ ਦੇ ਆਪਣੇ ਛੱਤਾਂ ਉੱਤੇ ਵੀ ਖੇਤੀ ਜਿਹੜੀ ਇਹ ਕਰ ਸਕਦੇ ਆ। ਟਮਾਟਰ ਲਗਾਓ, ਬੈਂਗਣ ਲਗਾਓ, ਜੋ ਵੀ ਸਮੇਂ ਮੌਸਮ ਦੇ ਹਿਸਾਬ ਨਾਲ ਜੋ ਵੀ ਸਬਜ਼ੀਆਂ ਉਹ ਲਗਾਓ। ਸੋ ਇਹ ਮੇਰੀ ਸਾਰਿਆਂ ਨੂੰ ਬੇਨਤੀ ਆ, ਕਿਸਾਨ ਵੀਰਾਂ ਨੂੰ ਵੀ, ਪਿੰਡਾਂ ਵਾਲਿਆਂ ਨੂੰ ਵੀ, ਸ਼ਹਿਰਾਂ ਵਾਲਿਆਂ ਨੂੰ ਵੀ, ਤੇ ਜਿਹੜੀ ਹੈਗੀ ਆਪਣੀ ਘਰੇਲੂ ਬਗੀਚੀ ਆ ਇਹ ਜ਼ਰੂਰ ਆਪਾਂ ਲਗਾਈਏ, ਚਾਹੇ ਕਿਸੇ ਕੋਲ ਜ਼ਮੀਨ ਹੈ ਵਾਹੀਯੋਗ ਜਾਂ ਨਹੀਂ ਹੈ, ਘਰੇਲੂ ਬਗੀਚੀ ਦੇ ਉੱਤੇ ਜ਼ੋਰ ਆਪਾਂ ਔਰਗੈਨਿਕ ਤਰੀਕੇ ਨਾਲ ਜ਼ਰੂਰ ਦਈਏ।
ਜੈਵਿਕ ਖੇਤੀ ਨੂੰ ਲੈ ਕੇ ਮੇਰਾ ਓਵਰਆਲ ਸੰਦੇਸ਼ ਜਿਹੜਾ ਮੈਂ ਦੇਣਾ ਚਾਹੂੰਗੀ ਕਿ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜੀ ਸਿਹਤ ਹੈ ਸਿਹਤ ਹੈ ਉਹ ਖਰਾਬ ਹੋ ਰਹੀ ਹੈ। ਆਪਾਂ ਦੇਖਦੇ ਹਾਂ ਸਾਡੇ ਵਿੱਚ ਬਹੁਤ ਜਿਵੇਂ ਕਈਆਂ ਨੂੰ ਬਿਮਾਰੀਆਂ ਹੋ ਰਹੀਆਂ ਨੇ, ਕਈਆਂ ਬਲੱਡ ਪ੍ਰੈਸ਼ਰ ਵੱਧ ਰਿਹਾ ਅਤੇ ਹਾਰਟ ਅਟੈਕ ਦੀ ਪ੍ਰੋਬਲਮ ਹੈਗੀ, ਤਾਂ ਕਈਆਂ ਨੂੰ ਕੈਂਸਰ ਦੀ ਸਮੱਸਿਆ ਹੈਗੀ। ਅਤੇ ਇਹ ਜਿਹੜਾ ਸਮੱਸਿਆ ਆ ਰਹੀ ਹੈ ਉਹ ਮਤਲਬ ਜਿਹੜੇ ਆਪਾਂ ਦੇਖਿਆ ਹੈ ਕਿ ਗਰੀਨ ਰਿਵੋਲਿਊਸ਼ਨ ਦੇ ਬਾਅਦ ਬੇਲੋੜੀ ਵਰਤੋਂ ਜਿਹੜੀ ਖਾਦਾਂ ਦੀ ਹੋਈ ਹੈ, ਕੀਟਨਾਸ਼ਕਾਂ ਦੀ ਹੋਈ ਹੈ, ਉਹਦੇ ਕਰਕੇ ਪਤਾ ਚੱਲ ਰਿਹਾ ਜਿਵੇਂ ਬਹੁਤ ਸਾਲਾਂ ਬਾਅਦ ਕਿ ਇਹਦਾ ਆਹ ਵੀ ਹੋ ਸਕਦਾ ਇਹਦਾ। ਤਾਂ ਇਹਦੇ ਲਈ ਮੈਂ ਇਹੀ ਕਿ ਜਿਹੜੇ ਵੀ ਕਿਸਾਨ ਵੀਰ ਹੈਗੇ ਉਹ ਪਲੀਜ਼ ਆਪਣੇ ਘਰ ਲਈ ਜ਼ਰੂਰ ਜਿਹੜੀ ਹੈ ਉਹ ਘਰ ਘਰ ਲਈ ਜਿਹੜੀ ਸਬਜ਼ੀਆਂ ਉਹ ਫਰੈਸ਼ ਖਾਣ ਅਤੇ ਜਿਹੜੇ ਆਪਾਂ ਆਪਣੇ ਫਾਰਮ 'ਤੇ ਲਾਵਾਂਗੇ ਉਹ ਸਾਨੂੰ ਪਤਾ ਵੀ ਹੋਗਾ, ਇੱਕ ਤਾਂ ਤਾਜ਼ੀ ਸਬਜ਼ੀ ਆਪਾਂ ਖਾਵਾਂਗੇ ਅਤੇ ਬਾਕੀ ਉਹਨਾਂ 'ਤੇ ਕੋਈ ਰੇਹ ਸਪਰੇਅ ਵੀ ਨਹੀਂ ਹੋਏਗੀ। ਤਾਂ ਇਹ ਆਪਾਂ ਜਿਹੜਾ ਹੈ ਉਹ ਸਾਰਿਆਂ ਨੂੰ ਆਪਾਂ ਮੈਂ ਗੁਜ਼ਾਰਿਸ਼ ਕਰੂੰਗੀ ਕਿ ਆਪਣੇ ਖਾਣ ਦੇ ਲਈ ਕਮ ਸੇ ਕਮ ਜਿਹੜੇ ਉਹ ਜੈਵਿਕ ਸਬਜ਼ੀਆਂ ਅਤੇ ਖੇਤੀ ਦੀ ਸ਼ੁਰੂਆਤ ਜਿਹੜੇ ਕਿਸਾਨ ਵੀਰ ਕਰ ਸਕਦੇ ਨੇ।
ਅੱਜ ਦੀ ਖੇਤੀ ਬਹੁਤ ਹੀ ਤਕਨੀਕੀ ਹੋ ਗਈ ਏ, ਪਰ ਜੈਵਿਕ ਅਤੇ ਕੁਦਰਤੀ ਖੇਤੀ ਇੱਕ ਸਧਾਰਨ ਖੇਤੀ ਹੈ। ਜੈਵਿਕ ਅਤੇ ਕੁਦਰਤੀ ਖੇਤੀ ਕਰ ਰਹੇ ਬਹੁਤ ਸਾਰੇ ਕਿਸਾਨ ਰਸਾਇਣਿਕ ਖੇਤੀ ਨਾਲੋਂ ਵੱਧ ਲਾਭ ਕਮਾ ਰਹੇ ਹਨ। ਅੱਜ ਲੋੜ ਹੈ ਕਿ ਆਪਣੀ ਖੇਤੀ ਨੂੰ ਪੁਰਾਤਨ ਢੰਗਾਂ ਨਾਲ ਕੀਤਾ ਜਾਵੇ ਤਾਂ ਜੋ ਖੇਤੀ ਖਰਚਿਆਂ ਨੂੰ ਵੀ ਘੱਟ ਕੀਤਾ ਜਾਵੇ ਤੇ ਨਾਲ ਹੀ ਵਾਤਾਵਰਨ ਅਤੇ ਸਾਡੇ ਧਰਤੀ ਹੇਠਲੇ ਪਾਣੀ ਦੀ ਸੁਚੱਜੀ ਸੰਭਾਲ ਕੀਤੀ ਜਾ ਸਕੇ। ਪੰਜਾਬ ਦੇ ਕਿਸਾਨਾਂ ਲਈ ਜੈਵਿਕ ਅਤੇ ਕੁਦਰਤੀ ਖੇਤੀ ਨੂੰ ਅਪਣਾਉਣਾ ਸਮੇਂ ਦੀ ਮੁੱਖ ਲੋੜ ਹੈ।